ਫਿਰ ਉਸ ਨੇ ਆਦਮੀ ਨੂੰ ਆਖਿਆ ਕਿ ਇਸ ਲਈ ਕਿ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ। ਪਰਮੇਸ਼ਰ ਨੇ ਕਿਹਨੂੰ ਆਖਿਆ? ਆਦਮ ਨੂੰ, ਜਿਹੜਾ ਪਹਿਲਾ ਆਦਮ, ਜ਼ਮੀਨੀ ਜਿਸਮਾਨੀ ਆਦਮ ਨੂੰ ਆਖਿਆ ਕਿ ਤੂੰ ਆਪਣੀ ਤੀਵੀਂ ਦੀ ਗੱਲ ਸੁਣੀ ਅਤੇ ਉਸ ਬਿਰਛ ਤੋਂ ਖਾਧਾ ਜਿਸ ਦੇ ਵਿਖੇ ਮੈਂ ਤੈਨੂੰ। ਹੁਣ ਬਿਰਛ ਜਿਹੜਾ ਆ ਉਹ ਆਦਮੀ ਦਾ ਨਿਸ਼ਾਨ ਜੀ, ਤੇ ਜਿਹੜਾ ਉਹਦੇ ਮੂੰਹ ਦੀ ਗੱਲ ਨੂੰ ਮੰਨਦਾ ਹੈ ਤੇ ਮੰਨ ਕੇ ਚੱਲਦਾ ਤੇ ਉਹ ਰੁੱਖ ਦਾ ਫਲ ਖਾਂਦਾ ਜੀ। ਸਪੋਜ਼ ਕਿ ਕੋਈ ਸ਼ਰ੍ਹਾ ਸੁਣਾਉਣ ਵਾਲਾ ਹੈ ਤੇ ਤੁਸੀਂ ਸ਼ਰ੍ਹਾ ਦੀਆਂ ਵਿਧੀਆਂ ਕਾਨੂੰਨ ਉਹਦੇ ਪਿੱਛੇ ਉਹਨੂੰ ਸੁਣ ਕੇ ਤੇ ਮੰਨ ਰਹੇ, ਜਿਹੜੀ ਕਲੀਸਿਆ ਔਰਤ ਨੂੰ ਦਰਸਾਉਂਦੀ ਆ, ਤੇ ਅੱਜ ਵੀ ਉਹ ਔਰਤ ਜਿਹੜੀ ਆ ਉਸੇ ਨੇਕੀ ਤੇ ਬਦੀ ਦੇ ਦਰਖਤ ਦਾ ਫਲ ਖਾ ਰਹੀ ਹੈ। ਯਾਨੀ ਕਿ ਜਿਹੜਾ ਸ਼ਰ੍ਹਾ ਸੁਣਾਉਣ ਵਾਲਾ ਹੈ ਉਹ ਜਿਹੜਾ ਉਹਦੇ ਮੂੰਹ ਦੇ ਫਲ, ਯਾਨੀ ਕਿ ਜਿਹੜਾ ਉਹਦੇ ਮੂੰਹ ਦੇ ਵਚਨ ਦੇ ਮੁਤਾਬਿਕ ਚੱਲਦਾ ਤੇ ਕਰਦਾ ਤੇ ਕਰ ਰਿਹਾ ਹੈ, ਉਹ ਜਿਹੜੀ ਆ ਉਹ ਜਿਹੜੀ ਪਹਿਲੀ ਔਰਤ ਆ ਨਾ ਜਿਹੜੀ, ਉਹਦੇ ਵਾਂਗ ਹੀ ਉਹ ਕਲੀਸਿਆ ਜਿਹੜੀ ਆ ਉਹ ਉਹਦੇ ਵਾਂਗ ਹੀ ਉਸੇ ਨੇਕੀ ਤੇ ਬਦੀ ਦੇ ਦਰਖਤ ਦਾ ਫਲ ਖਾ ਰਹੀ ਹੈ, ਕਿਉਂਕਿ ਦਰਖਤ ਜਿਹੜੀ ਤਮਸੀਲ ਆ ਉਹ ਇਨਸਾਨ ਦੀ ਤਮਸੀਲ ਆ। ਉਸ ਬ੍ਰਿਛ ਤੋਂ ਖਾਧਾ ਜਿਸ ਦੇ ਵਿਖੇ ਮੈਂ ਤੈਨੂੰ ਹੁਕਮ ਦਿੱਤਾ ਸੀ ਭਈ ਉਸ ਤੋਂ ਨਾ ਖਾਈਂ। ਅੱਜ ਦਾ ਮੈਸੇਜ ਉਹ ਉਹਨਾਂ ਕਲੀਸਿਆਵਾਂ ਨੂੰ ਜਿਹੜੇ ਅੱਜ ਵੀ ਸ਼ਰ੍ਹਾ ਦੇ ਅਧੀਨ ਆ ਤੇ ਜਿਨ੍ਹਾਂ ਨੂੰ ਸ਼ਰ੍ਹਾ ਦੀਆਂ ਕਾਨੂੰਨ ਵਿਧੀਆਂ ਸੁਣਾਈਆਂ ਜਾ ਰਹੀਆਂ, ਤੇ ਪਰਮੇਸ਼ਰ ਅੱਜ ਵੀ, ਕਿਉਂਕਿ ਪਰਮੇਸ਼ਰ ਦੀਆਂ ਗੱਲਾਂ ਹਮੇਸ਼ਾ ਹਮੇਸ਼ਾ ਅਬਦੀ ਆ, ਤੇ ਇਹ ਉਹਨਾਂ ਲਈ ਅੱਜ ਵੀ ਪਰਮੇਸ਼ਰ ਦਾ ਹੁਕਮ ਹੈ ਕਿ ਤੁਸੀਂ ਉਹ ਬ੍ਰਿਛ ਤੋਂ ਨਹੀਂ ਖਾਣਾ। ਜਿਹੜੀ ਔਰਤ ਆ ਅੱਜ ਕਲੀਸਿਆ ਵਿੱਚ ਤਬਦੀਲ ਹੋ ਚੁੱਕੀ ਹੈ, ਠੀਕ ਹੈ। ਉਸ ਬ੍ਰਿਛ ਤੋਂ ਖਾਧਾ ਜਿਸ ਦੇ ਵਿਖੇ ਮੈਂ ਤੈਨੂੰ ਹੁਕਮ ਦਿੱਤਾ ਸੀ ਭਈ ਉਸ ਤੋਂ ਨਾ ਖਾਈਂ, ਸੋ ਜ਼ਮੀਨ ਤੇਰੇ ਕਾਰਨ ਸਰਾਪਿਤ ਹੋਈ। ਹੁਣ ਜ਼ਮੀਨ ਜਿਹੜੀ ਤਮਸੀਲ ਹੈ ਉਹ ਤੁਹਾਡੇ ਦਿਲ ਦੀ ਤਮਸੀਲ ਹੈ। ਜਦੋਂ ਤੁਸੀਂ ਮੂਸਾ ਦੀਆਂ ਸ਼ਰਿਆਂ ਦੀਆਂ ਕਾਨੂੰਨ ਵਿਧੀਆਂ ਸੁਣਦੇ ਜੇ ਤੇ ਤੁਹਾਡਾ ਜਿਹੜਾ ਦਿਲ ਆ ਉਹ ਸਰਾਪਿਤ ਹੁੰਦਾ ਹੈ, ਯਾਨੀ ਕਿ ਤੁਹਾਡੀ ਦਿਲ ਦੀ ਜ਼ਮੀਨ, ਠੀਕ ਹੈ। ਸ਼ਰ੍ਹਾ ਜਿਹੜੀ ਆ ਉਹ ਗੁਨਾਹ ਨੂੰ ਹੋਰ ਮਕਰੂਹ ਕਰਕੇ ਪੈਦਾ ਕਰਦੀ ਹੈ। ਤੂੰ ਆਪਣੇ ਜੀਵਨ ਦੇ ਸਾਰੇ ਦਿਨ ਉਸ ਤੋਂ ਦੁੱਖ ਨਾਲ ਖਾਵੇਂਗਾ, ਯਾਨੀ ਕਿ ਤੁਹਾਡੇ ਦਿਲ ਦੀ ਗੱਲ ਹੋ ਰਹੀ ਹੈ, ਇਨਸਾਨੀ ਦਿਲ ਦੀ ਗੱਲ ਹੋ ਰਹੀ। ਉਹ ਕੰਡੇ ਔਰ ਕੰਡਿਆਲੇ ਤੇਰੇ ਲਈ ਉਗਾਵੇਗੀ ਅਤੇ ਤੂੰ ਪੈਲੀ ਦਾ ਸਾਗ ਪੱਤ ਖਾਵੇਂਗਾ। ਤੂੰ ਆਪਣੇ ਮੂੰਹ ਦੇ ਮੁੜਕੇ ਨਾਲ ਰੋਟੀ ਖਾਵੇਂਗਾ ਜਦ ਤੱਕ ਤੂੰ ਮਿੱਟੀ ਵਿੱਚ ਫੇਰ ਨਾ ਮੁੜੇ।